ਹੈਲੋ ਜੀ, Sat Shri Akal. ਕੀ ਹਾਲ ਚਾਲ ਆ ਤੁਹਾਡੇ ਸਭ ਦੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਹੋਵੋਗੇ ਤੇ ਮੈਂ ਵੀ ਬਹੁਤ ਠੀਕ ਆ ਤੇ ਬਹੁਤ ਘੈਂਟ ਆ ਮਾਮਲਾ। ਅੱਜ ਬਹੁਤ ਖੁਸ਼ੀ ਦਾ ਦਿਨ ਆ। ਤੇ ਲਓ ਜੀ, ਅੱਜ ਆਪਾਂ ਚੱਲੇ ਆ ਅੰਮ੍ਰਿਤਸਰ ਸਾਹਿਬ ਬਾਬਾ ਜੀ ਦੇ ਦਰਸ਼ਨ ਕਰਨ, ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰਬਾਰ ਹਨਾ, ਤੇ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਸਾਹਿਬ, ਮਤਲਬ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਵਾਂਗੇ ਆਪਾਂ, ਉੱਥੇ ਦਰਸ਼ਨ ਕਰਾਂਗੇ। ਤੇ ਕੱਲ ਪ੍ਰਕਾਸ਼ ਪੁਰਬ ਵੀ ਹੈਗਾ ਗਾ ਤੇ ਆਪਾਂ ਅੱਜ ਜਾਵਾਂਗੇ ਤੇ 12 ਕੁ ਵਜੇ ਉੱਥੇ ਆਤਿਸ਼ਬਾਜ਼ੀ, ਪਟਾਕੇ ਵਗੈਰਾ ਹਨਾ, ਵਧੀਆ ਕੁਛ ਵਧੀਆ ਮਤਲਬ ਜਸ਼ਨ ਮਨਾਉਂਦੇ ਆ ਤੇ ਆਪਾਂ ਉਹ ਵੀ ਦੇਖਾਂਗੇ। ਤੇ ਆਪਾਂ ਚੱਲੇ ਆ ਹੁਣ ਤੇ ਨਾਲ ਨਾਲ ਤੁਹਾਨੂੰ ਵੀ ਦਿਖਾਵਾਂਗੇ ਤੇ ਸ਼ਾਮ ਜੀ ਨੂੰ ਪਹੁੰਚ ਜਾਂਗੇ। ਜਦੋਂ ਨੂੰ ਬਲੌਗ ਆਊਗਾ ਉਦੋਂ ਤਾਂ ਅਸੀਂ ਆ ਚੁੱਕੇ ਹੋਵਾਂਗੇ, ਕਿਉਂਕਿ ਅੱਗੇ ਪਹਿਲਾਂ ਵਾਲੇ ਬਲੌਗ ਪਏ ਆ ਮੇਰੇ ਕੋਲ ਬਣੇ ਹੋਏ, ਉਹ ਮਤਲਬ ਅਪਲੋਡ ਕਰਨੇ ਆ। ਇਹ ਬਲੌਗ ਲੇਟ ਆਊਗਾ। ਤੇ ਚਲੋ ਜੀ, ਫਿਰ ਆਪਾਂ ਮਿਲਦੇ ਆ। ਹੁਣ ਆਪਾਂ ਚੱਲ ਪਏ ਆ ਘਰੋਂ, ਥੋੜਾ ਹੋ ਤਾਂ ਲੇਟ ਹੀ ਗਏ। ਸਲਾਹ ਤਾਂ ਸੀਗੀ ਵੀ ਆਪਾਂ ਮਾਰਨਿੰਗ ਮਾਰਨਿੰਗ ਚੱਲ ਜਾਈਏ ਹਨਾ, ਸਵੇਰੇ ਸਵੇਰੇ ਸਾਜਰੇ ਠੰਡੇ ਠੰਡੇ, ਤੇ ਪਰ ਉਦੋਂ ਨਾ ਅਸਲ ਦੇ ਵਿੱਚ ਪੈਕਿੰਗ ਵਗੈਰਾ ਰਹਿੰਦੀ ਸੀ, ਥੋੜੇ ਕੰਮ ਵੀ ਸੀਗੇ, ਸੁਬਾਹ ਘਰ ਦੇ ਕੰਮ ਹੋ ਜਾਂਦੇ ਆ, ਜਿਹਦੇ ਕਰਕੇ ਨਿਕਲਿਆ ਨਹੀਂ ਗਿਆ। ਤੇ ਹੁਣ ਆਪਾਂ ਨੂੰ 12 ਕੁ ਦੇ ਕਰੀਬ ਹੋ ਗਿਆ ਟਾਈਮ ਜਦੋਂ ਅਸੀਂ ਘਰੋਂ ਚੱਲੇ ਹਾਂ, ਤਾਂ ਆ ਗਏ ਆ ਥੋੜੀ ਦੂਰ। ਤੇ ਘਰੋਂ ਵੀ ਫਿਰ ਮੈਂ ਤਾਂ ਹੀ ਬਲੌਗ ਦੀ ਸਟਾਰਟਿੰਗ ਨਹੀਂ ਕੀਤੀ ਕਿਉਂਕਿ ਪਹਿਲਾਂ ਹੀ ਲੇਟ ਸੀਗੇ। ਤੇ ਫਿਰ ਮੈਂ ਜੋ ਆਪਣਾ ਜਿਹੜਾ ਸੂਟ ਵੀਅਰ ਕੀਤਾ, ਨਾਲ ਮੈਂ ਇਹਦੇ ਸਿੰਪਲ ਚੱਪਲ ਹੀ ਪਾਈ ਆ ਕਿਉਂਕਿ ਪੈਰ ਥੱਕ ਜਾਂਦੇ ਆ, ਸਫ਼ਰ ਲੰਬਾ ਹੁੰਦਾ। ਤੇ ਫਿਰ ਮੈਂ ਉਹ ਅਸੀਂ ਪਿੰਡ ਜਿਹੜਾ ਗੁਰਦੁਆਰਾ ਸਾਹਿਬ ਆ ਉੱਥੇ ਮੱਥਾ ਟੇਕਿਆ ਆਪਾਂ, ਮਹਾਰਾਜ ਤੋਂ ਆਗਿਆ ਲਈ, ਫਿਰ ਚੱਲੇ ਅੱਗੇ ਹਨਾ। ਤੇ ਉਹ ਮੈਂ ਜਿਹੜਾ ਆਪਣਾ ਸੂਟ ਪਾਇਆ ਸਿੰਪਲ, ਤੇ ਉਹ ਮੈਂ ਤੁਹਾਨੂੰ ਉਹਦੇ 'ਚ ਹੀ ਦਿਖਾਤਾ। ਤੇ ਹੁਣ ਆਪਾਂ ਮਿਲਦੇ ਹਾਂ ਜੀ ਫਿਰ ਕਿਤੇ ਜਾ ਕੇ, ਆਪਾਂ ਰੁਕੇ ਜਾਂ ਕਿਤੇ ਵੀ ਸਟੇ ਕੀਤਾ ਥੋੜਾ ਮੋਟਾ, ਰੁਕੇ ਥੋੜਾ ਮੋਟਾ ਹੀ ਖਾਣ ਪੀਣ ਨੂੰ, ਜਾਂ ਰੁਕੇ ਹੀ ਨਾ, ਜਾਂ ਡਾਇਰੈਕਟ ਉੱਥੇ ਹੀ ਪਹੁੰਚੇ ਸਿੱਧੀ ਆਪਣੀ ਲੋਕੇਸ਼ਨ ਤੇ। ਫਿਰ ਆਪਾਂ ਮਿਲਦੇ ਹਾਂ ਜੀ ਤੁਹਾਨੂੰ ਜਾ ਕੇ। ਓਕੇ ਜੀ, ਬਾਏ ਬਾਏ।
ਲਓ ਜੀ, ਇਹ ਆਪਣੇ ਪਿੰਡ ਦਾ ਗੁਰਦੁਆਰਾ ਸਾਹਿਬ ਆ ਤੇ ਆਪਾਂ ਸਭ ਤੋਂ ਪਹਿਲਾਂ ਘਰੋਂ ਚੱਲ ਕੇ ਸਭ ਤੋਂ ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਆਏ, ਇੱਥੇ ਦਰਸ਼ਨ ਕੀਤੇ। ਤੇ ਇਹ ਮੈਂ ਜਿਹੜਾ ਸੂਟ ਸੀਗਾ ਮੈਂ ਤੁਹਾਨੂੰ ਦਿਖਾ ਦਿਆਂ ਕਿ ਇਹ ਮੈਂ ਸੂਟ ਪਾਇਆ ਹੋਇਆ ਸੀਗਾ, ਇਹਦੇ ਨਾਲ ਸਿੰਪਲ ਹੀ ਚੱਪਲ ਪਾਈ ਸੀ ਤੇ ਕਾਟਨ ਦਾ ਸੂਟ ਪਾਇਆ ਹੋਇਆ ਸੀਗਾ ਮੈਂ ਵੀ, ਤਾਂ ਕਿ ਸਫ਼ਰ ਆ ਜਿਹੜਾ ਆਪਾਂ ਈਜ਼ੀਲੀ ਆਪਾਂ ਸਫ਼ਰ ਕਰ ਸਕੀਏ। ਤੇ ਫਿਰ ਆਪਾਂ ਇੱਥੇ ਗੁਰਦੁਆਰਾ ਸਾਹਿਬ ਵਿੱਚ ਮਹਾਰਾਜ ਜੀ ਦੇ ਦਰਸ਼ਨ ਕੀਤੇ, ਪਰਮਾਤਮਾ ਤੋਂ ਆਗਿਆ ਲਈ ਵੀ ਮਹਾਰਾਜ ਜੀ ਸਾਨੂੰ ਆਗਿਆ ਦਿਓ, ਅਸੀਂ ਸੁੱਖ ਸ਼ਾਂਤੀ ਨਾਲ ਦਰਸ਼ਨ ਕਰਨ ਜਾਈਏ, ਸੁੱਖ ਸ਼ਾਂਤੀ ਨਾਲ ਦਰਸ਼ਨ ਕਰਕੇ ਆਈਏ। ਤੇ ਇੱਥੇ ਆਪਾਂ ਮੱਥਾ ਟੇਕਿਆ ਤੇ ਪ੍ਰਸ਼ਾਦ ਲਿਆ ਤੇ ਇੱਥੋਂ ਆਪਾਂ ਆਗਿਆ ਲੈ ਕੇ ਫਿਰ ਮਹਾਰਾਜ ਜੀ ਤੋਂ ਫਿਰ ਆਪਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਵੱਲ ਨੂੰ ਰਵਾਨੇ ਹੋ ਗਏ ਸੀ ਤੇ ਆਪਾਂ ਉੱਧਰਲੀ ਸਾਈਡ ਨੂੰ ਚੱਲ ਪਏ ਸੀਗੇ, ਕਿਉਂਕਿ ਜਦੋਂ ਆਪਾਂ ਯਾਤਰਾ ਕਰਨ ਜਾਂਦੇ ਹਾਂ ਤਾਂ ਆਪਾਂ ਨੂੰ ਪਹਿਲਾਂ ਆਪਣੇ ਪਿੰਡ ਦੇ ਗੁਰਦੁਆਰਾ ਸਾਹਿਬ ਹੋਣਾ ਜ਼ਰੂਰੀ ਹੁੰਦਾ, ਆਪਾਂ ਨੂੰ ਉੱਥੋਂ ਆਗਿਆ ਲੈਣੀ ਜ਼ਰੂਰੀ ਹੁੰਦੀ ਹੈ ਮਹਾਰਾਜ ਜੀ ਤੋਂ। ਤੇ ਬਸ ਫਿਰ ਆਪਾਂ ਇੱਥੋਂ ਜਿਹੜੇ ਚੱਲ ਪਏ ਸੀਗੇ ਤੇ ਫਿਰ ਆਪਾਂ ਮਿਲਦੇ ਹਾਂ ਜੀ ਤੁਹਾਨੂੰ ਅੱਗੇ ਜਾ ਕੇ। ਆਪਾਂ ਮਹਾਰਾਜ ਜੀ ਨਾਲ ਦਰਸ਼ਨ ਕਰ ਲਏ ਸੀਗੇ ਇੱਥੇ।
ਲਓ ਜੀ, ਇੱਥੋਂ ਆਪਾਂ ਦਰਸ਼ਨ ਕੀਤੇ, ਮਹਾਰਾਜ ਜੀ ਤੋਂ ਆਗਿਆ ਲਈ ਵੀ ਪਰਮਾਤਮਾ ਸਾਡੇ ਅੰਗ ਸੰਗ ਸਹਾਈ ਰਹੋ, ਵਧੀਆ ਦਰਸ਼ਨ ਕਰਨ ਜਾਈਏ, ਵਧੀਆ ਦਰਸ਼ਨ ਕਰਕੇ ਆਈਏ, ਹੈ ਨਾ। ਫਿਰ ਆਪਾਂ ਇੱਥੋਂ ਚੱਲ ਪਏ ਸੀਗੇ ਅਤੇ ਮਹਾਰਾਜ ਜੀ ਦੇ ਦਰਸ਼ਨ ਕਰਦੇ ਹੋਏ ਅਤੇ ਆਪਾਂ ਇੱਥੋਂ ਜਾਂਦੇ ਹੋਏ ਆਪਾਂ ਸਿੱਧਾ ਇੱਥੋਂ ਇੱਧਰਲੀ ਪਿੰਡਾਂ ਵਿੱਚ ਦੀ ਹੋ ਕੇ ਬਠਿੰਡਾ ਰੋਡ 'ਤੇ ਨਿਕਲ ਆਏ ਸੀਗੇ। ਅਤੇ ਇੱਥੇ ਸਭ ਤੋਂ ਪਹਿਲਾਂ ਮਤਲਬ ਤੁਹਾਨੂੰ ਮੈਂ ਥਰਮਲ ਦਿਖਾ ਦਿਆਂ ਬਠਿੰਡੇ ਦੇ। ਅਤੇ ਇੱਕ ਗਾਣੇ ਦੇ 'ਚ ਵੀ ਮਤਲਬ ਉਸ ਟਾਈਮ ਫੇਮਸ ਸੀ, ਹੈ ਨਾ, ਵੀ ਥਰਮਲ ਦਾ ਨਾਂ ਲਿਆ ਸੀ, ਉਹ ਇਹ ਥਰਮਲ ਆ। ਅਤੇ ਇੱਥੋਂ ਹੁੰਦੇ ਹੋਏ ਆਪਾਂ ਅੱਗੇ ਚੱਲ ਗਏ ਸੀ। ਅੱਗੇ ਆਪਾਂ ਥੋੜ੍ਹੀ ਦੇਰ 'ਚ ਅੱਗੇ ਜਾਂਦੇ ਹੋਏ ਝੀਲਾਂ ਆ ਗਈਆਂ ਸੀ ਅਤੇ ਥੋੜ੍ਹਾ ਜਿਹਾ ਝੀਲਾਂ 'ਤੇ ਰੁਕ ਗਏ ਸੀ, ਕਿਉਂਕਿ ਮੇਰੀ ਨਾ ਤਬੀਅਤ ਖਰਾਬ ਸੀਗੀ, ਥੋੜ੍ਹਾ ਜਿਹਾ ਮੇਰੇ ਗਲੇ ਨੂੰ ਵੀ ਐਂ ਦਰਦ ਜਿਹਾ ਹੁੰਦਾ ਸੀਗਾ ਅਤੇ ਟੈਬਲੇਟਸ ਅਸੀਂ ਗੋਲੀਆਂ ਘਰੋਂ ਲੈ ਲਈਆਂ ਸੀ, ਪਰ ਲੈਤੀਆਂ ਨਹੀਂ ਗਈਆਂ। ਫਿਰ ਅਸੀਂ ਇੱਥੇ ਰੁਕ ਗਏ ਸੀ ਝੀਲਾਂ ਕੋਲ ਵੀ ਚੱਲ ਇੱਥੋਂ ਆਪਾਂ ਇੱਥੇ ਕੁ ਰੁਕ ਕੇ ਗੋਲੀਆਂ ਲੈ ਲੈਂਦੇ ਹਾਂ। ਫਿਰ ਇੱਥੇ ਰੁਕ ਕੇ ਆਪਾਂ ਗੋਲੀਆਂ ਲੈ ਲਈਆਂ ਸੀ, ਨਾਲੇ ਮੈਂ ਇੱਕ ਦੋ ਰੀਲਸ ਵਗੈਰਾ ਬਣਾ ਲਈਆਂ ਸੀਗੀਆਂ ਅਤੇ ਇੱਕ ਦੋ ਫੋਟੋਆਂ ਵਗੈਰਾ ਲੈ ਲਈਆਂ ਸੀ। ਅਤੇ ਇੱਥੇ ਵੀ ਝੀਲਾਂ ਦੇ ਬਾਹਰ ਵੀ ਬਹੁਤ ਰੌਣਕ ਮੇਲਾ ਭਰਿਆ ਹੁੰਦਾ, ਹੈ ਨਾ। ਜੂਸ ਕਿੰਨਾ ਮਤਲਬ ਫਾਸਟ ਫੂਡ ਅਤੇ ਖੇਡਾਂ ਵਗੈਰਾ ਅਤੇ ਕਿੰਨਾ ਹੀ ਕੁਛ ਹੁੰਦਾ ਇੱਥੇ, ਆਈਸਕ੍ਰੀਮ ਵਗੈਰਾ। ਅਤੇ ਕਿਉਂਕਿ ਇੱਥੇ ਲੋਕ ਰੁਕਦੇ ਆ, ਜਿਵੇਂ ਖਾਂਦੇ ਵੀ ਆ ਖੜ੍ਹ ਕੇ। ਪਿਛਲੀ ਵਾਰੀ ਜਦੋਂ ਅਸੀਂ ਪਹਿਲਾਂ ਗਏ ਸੀ ਅੰਮ੍ਰਿਤਸਰ ਸਾਹਿਬ, ਉਦੋਂ ਅਸੀਂ ਇੱਥੇ ਜੂਸ ਵਗੈਰਾ ਪੀਤਾ ਸੀ ਅਤੇ ਇਸ ਵਾਰੀ ਮੇਰਾ ਗਲਾ ਖਰਾਬ ਹੋਣ ਕਰਕੇ ਕੁਛ ਨਹੀਂ ਆਪਾਂ ਪੀਤਾ ਖਾਧਾ। ਫਿਰ ਆਪਾਂ ਇੱਥੇ ਰੁਕੇ ਅਤੇ ਮੈਂ ਗੋਲੀਆਂ ਲਈਆਂ। ਅਤੇ ਦੇਖੋ ਇੱਥੇ ਮਤਲਬ ਬਾਥਿੰਗ ਟੱਬ ਵਗੈਰਾ, ਹੈ ਨਾ, ਇੱਦਾਂ ਪਏ ਆ ਅਤੇ ਟੈਡੀਜ਼ ਵਗੈਰਾ ਪਏ ਆ ਵੀ ਬੱਚੇ ਨਾ ਫਿਰ ਮਤਲਬ ਜਿਵੇਂ ਪੇਰੈਂਟਸ ਬੱਚਿਆਂ ਨਾਲ ਆਉਂਦੇ ਆ ਜਾਂ ਉਹਨਾਂ ਨੂੰ ਜ਼ਰੂਰਤ ਹੁੰਦੀ ਹੈ, ਬਾਜ਼ਾਰ ਦੇ ਬਾਹਰੋਂ ਬਾਹਰ ਇੱਥੋਂ ਲੈ ਜਾਂਦੇ ਆ। ਉਹ ਵੀ ਇੱਥੇ ਝੀਲਾਂ 'ਤੇ ਆਉਂਦੇ ਆ ਲੋਕ, ਹੈ ਨਾ, ਬੋਟਿੰਗ ਕਰਦੇ ਇਹਦੇ ਵਿੱਚ ਜਿਵੇਂ। ਅਤੇ ਆਹ ਦੇਖੋ ਥਰਮਲ ਇੱਧਰਲੀ ਸਾਈਡ, ਇਹ ਝੀਲਾਂ ਨੇ। ਅਤੇ ਫਿਰ ਮੈਂ ਇੱਥੇ ਬਸ ਫੋਟੋਆਂ ਵਗੈਰਾ ਅਸੀਂ ਸ਼ੋਰ ਲੈ ਲਈਆਂ ਸੀਗੀਆਂ ਇੱਕ ਦੋ। ਅਤੇ ਫਿਰ ਇੱਥੋਂ ਮੈਂ ਕਿਹਾ ਚੱਲ ਵੀ ਜਿੰਨਾ ਕੁ ਹੋ ਸਕਦਾ ਆਪਾਂ ਉਨਾ ਕੁ ਕੈਮਰੇ 'ਚ ਆਪਾਂ ਕੈਚ ਕਰ ਲੈਂਦੇ ਹਾਂ, ਵੀ ਆਪਾਂ ਕਵਰ ਕਰੀਏ। ਅਤੇ ਇਹ ਗੁੱਡੇ ਜਿਹੇ ਪਏ ਸੀਗੇ, ਮੈਂ ਇਹਨਾਂ ਵੱਲ ਦੇਖੀ ਗਈ। ਅਤੇ ਇੱਥੇ ਨਾ ਮੈਂ ਇੱਕ ਚੀਜ਼ ਦੇਖੀ, ਇੱਕ ਬੱਚਾ ਗਾ ਆਪਦੀ ਮੰਮੀ ਪਾਪਾ ਨਾਲ ਆਇਆ ਅਤੇ ਉਹ ਆਈਸਕ੍ਰੀਮ ਲੈਂਦੇ ਆ ਇੱਥੇ ਰੁਕ ਕੇ, ਆਈਸਕ੍ਰੀਮ ਲਈ ਆ। ਅਤੇ ਬੱਚਾ ਦੇਖੋ ਕਿੰਨੀ ਜਿੱਦ ਕਰੀ ਜਾਂਦਾ। ਉਹ ਅੱਗੇ ਦੇਖੋ ਤੁਸੀਂ, ਆਪਦੀ ਮੰਮੀ ਨੂੰ ਕਹਿੰਦਾ ਵੀ ਮੈਨੂੰ ਉੱਧਰ ਲੈ ਕੇ ਚੱਲ ਮੰਮਾ, ਮੈਂ ਨਾ ਉਹ ਟੱਬ ਲੈਣਾ। ਅਤੇ ਉਹ ਦੇਖੋ ਉੱਥੇ ਉਹਨੇ ਆਈਸਕ੍ਰੀਮ ਦਾ ਨਹੀਂ ਸੀਗਾ, ਬੱਚਿਆਂ ਨੂੰ ਹੁੰਦਾ ਹੀ ਆ ਟੋਇਜ਼ ਵਗੈਰਾ ਦਾ। ਅਤੇ ਫਿਰ ਉਹਨਾਂ ਨੇ ਇੱਥੇ ਮਤਲਬ ਇੱਦਾਂ ਕਰਦੇ ਇਹਨਾਂ ਨੂੰ ਵੀ ਵਿਚਾਰਿਆਂ ਨੂੰ ਚਲੋ ਰੋਜ਼ਗਾਰ ਆ ਇਹਨਾਂ ਦਾ, ਹੈ ਨਾ।
ਚਲੋ ਜੀ, ਆਪਾਂ ਇੱਥੋਂ ਐਂ ਦੇਖਦੇ ਹੋਏ ਆਪਾਂ ਅੱਗੇ ਜਾਂਦੇ ਰਹੇ। ਆਪਾਂ ਅੱਗੇ ਜਿਵੇਂ ਕੋਈ ਗੁਰਦੁਆਰਾ ਸਾਹਿਬ ਜਿੱਥੇ ਜਿੱਥੇ ਰੁਕ ਹੋਇਆ, ਆਪਾਂ ਉੱਥੇ ਉੱਥੇ ਰੁਕੇ ਹਾਂ, ਦਰਸ਼ਨ ਕੀਤੇ ਆ ਮਹਾਰਾਜ ਜੀ ਦੇ। ਅਤੇ ਮਿਲਦੇ ਹਾਂ ਜੀ ਫਿਰ ਆਪਾਂ ਅੱਗੇ ਜਿੱਥੇ ਆਪਾਂ ਰੁਕਾਂਗੇ ਤੁਹਾਨੂੰ ਉੱਥੇ ਜਾ ਕੇ। ਅਤੇ ਠੀਕ ਹੈ ਜੀ, ਫਿਰ ਓਕੇ ਜੀ, ਬਾਏ ਬਾਏ ਜੀ।
ਲਓ ਜੀ, ਆਪਾਂ ਆ ਗਏ ਮੁੱਦਕੀ ਤੇ ਇੱਥੇ ਫਸਟ ਟਾਈਮ ਹੀ ਮੈਂ ਮੱਥਾ ਟੇਕਣ ਜਾਊਂਗੀ। ਇੱਥੇ ਪਹਿਲਾਂ ਗਏ ਹੋਏ ਆ ਤੇ ਪਹਿਲੀ ਵਾਰੀ ਕਹਿੰਦੇ ਇੱਥੇ ਵੀ ਸੰਗਤ ਦਰਸ਼ਨ ਕਰਨ ਜਾਂਦੀ ਹੈ ਇੱਥੇ ਦਰਬਾਰ ਸਾਹਿਬ ਦਾ। ਇੱਥੇ ਦੀ ਹਿਸਟਰੀ ਆਪਾਂ ਦੇਖਦੇ ਹਾਂ ਵੀ ਮਤਲਬ ਇਤਿਹਾਸ ਤੇ ਵੀ ਕੀ ਇਤਿਹਾਸ ਮੈਨੂੰ ਨਹੀਂ ਪਤਾ, ਐਵੇਂ ਮੈਂ ਕਵਾਂ। ਤੇ ਆਪਾਂ ਇੱਥੇ ਮੁੱਦਕੀ ਆ ਗਏ ਤੇ ਆਪਾਂ ਇੱਥੇ ਦਰਸ਼ਨ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਲਓ ਜੀ, ਆਪਾਂ ਪਹੁੰਚ ਗਏ ਤੇ ਆਪਾਂ ਗੁਰਦੁਆਰਾ ਸਾਹਿਬ ਵੱਲ ਨੂੰ ਚੱਲਦੇ ਹਾਂ ਤੇ ਫਿਰ ਜੀ ਆਪਾਂ ਤੁਹਾਨੂੰ ਵੀ ਦਿਖਾਉਣੇ ਆ, ਤੁਸੀਂ ਵੀ ਦਰਸ਼ਨ ਕਰਿਓ ਤੇ ਆਪਾਂ ਵੀ ਕਰਦੇ ਹਾਂ। ਚਲੋ ਜੀ, ਠੀਕ ਹੈ, ਫਿਰ ਮਿਲਦੇ ਹਾਂ ਆਪਾਂ ਦਰਬਾਰ ਸਾਹਿਬ ਜਾ ਕੇ। ਲਓ ਜੀ, ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ, ਸ਼ਹੀਦ ਗੰਜ ਸਾਹਿਬ ਮੁੱਦਕੀ, ਤੇ ਆਪਾਂ ਆ ਗਏ। ਮੈਂ ਤੁਹਾਨੂੰ ਵਿਊ ਦਿਖਾ ਦਿੰਦੀ ਹਾਂ ਗੁਰਦੁਆਰਾ ਸਾਹਿਬ ਦੇ, ਦਰਸ਼ਨ ਕਰੋ ਤੁਸੀਂ ਵੀ, ਮੈਂ ਵੀ ਕਰਦੀ ਹਾਂ। ਇੱਥੇ ਯਾਤਰੀ ਆਉਂਦੇ ਆ ਦਰਸ਼ਨ ਕਰਨ ਵਾਸਤੇ। ਮੈਂ ਦਿਖਾਉਂਦੀ। ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਲਓ ਜੀ, ਦਰਸ਼ਨ ਕਰੋ ਤੁਸੀਂ।
ਲਓ ਜੀ, ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਆ ਗਏ ਸੀਗੇ ਅਤੇ ਦੇਖੋ ਜੀ, ਆਪਣੇ ਸਿੱਖ ਧਰਮ ਨੇ ਕਿੰਨੀਆਂ ਕੁਰਬਾਨੀਆਂ, ਕਿੰਨੀਆਂ ਸ਼ਹੀਦੀਆਂ ਦਿੱਤੀਆਂ ਹੈ ਨਾ ਆਪਣੇ ਧਰਮ ਨੂੰ ਬਚਾਉਣ ਲਈ। ਅਤੇ ਭਾਈ ਮਨੀ ਸਿੰਘ ਜੀ ਸੀਗੇ ਅਤੇ ਉਹਨਾਂ ਨੂੰ ਉਹਨਾਂ ਦਾ ਜ਼ਕਰੀਆ ਖਾਨ ਦੇ ਕਹਿਣ 'ਤੇ ਭਾਈ ਮਨੀ ਸਿੰਘ ਜੀ ਨੂੰ ਬੰਦ ਬੰਦ ਕਟਵਾਇਆ ਗਿਆ ਉਹਨਾਂ ਨੂੰ। ਅਤੇ ਲਓ ਜੀ, ਸਾਹਮਣੇ ਤੋਂ ਦਰਬਾਰ ਸਾਹਿਬ ਦਿਖ ਰਿਹਾ ਆਪਾਂ ਨੂੰ। ਅਤੇ ਇਸ ਤੋਂ ਬਾਅਦ ਇੱਥੇ ਭਾਈ ਮਤੀ ਦਾਸ ਜੀ ਆ, ਇਹਨਾਂ ਦੀ ਸ਼ਹੀਦੀ ਹੋਈ ਸੀ। ਅਤੇ ਇਸ ਤੋਂ ਅੱਗੇ ਆ ਜੀ ਭਾਈ ਦਿਆਲਾ ਜੀ, ਇਹਨਾਂ ਨੂੰ ਉਬਲਦੇ ਹੋਏ ਮਤਲਬ ਦੇਗ ਦੇ ਵਿੱਚ ਉਬਾਲਿਆ ਗਿਆ ਸੀਗਾ। ਅਤੇ ਇਹਦੇ ਹੁੰਦੇ ਹੋਏ ਆਪਾਂ ਇੱਥੇ ਦਰਸ਼ਨ ਕਰਨ ਆ ਗਏ ਸੀਗੇ ਦਰਬਾਰ ਸਾਹਿਬ ਦੇ ਅੰਦਰ। ਇੱਥੇ ਮੱਥਾ ਟੇਕਿਆ, ਤੁਸੀਂ ਵੀ ਦਰਸ਼ਨ ਕਰੋ ਜੀ ਮੁੱਦਕੀ ਗੁਰਦੁਆਰਾ ਸਾਹਿਬ ਵਿਖੇ। ਤੁਸੀਂ ਵੀ ਇੱਥੇ ਦਰਸ਼ਨ ਕਰੋ, ਆਪਾਂ ਵੀ ਕਰਦੇ ਹਾਂ। ਅਤੇ ਆਪਾਂ ਮੱਥਾ ਟੇਕਿਆ। ਅਤੇ ਲਓ ਜੀ, ਇੱਥੇ ਤੁਸੀਂ ਵੀ ਮੱਥਾ ਟੇਕ ਲਓ, ਵਾਹਿਗੁਰੂ ਜੀ ਦੇ ਦਰਸ਼ਨ ਕਰ ਲਓ, ਆਪਾਂ ਵੀ ਕਰਦੇ ਹਾਂ।
ਲੋ ਜੀ, ਆਪਾਂ ਹੁਣ ਹਰੀਕੇ ਪਤਨ ਪਹੁੰਚ ਗਏ, ਬਸ ਪਹੁੰਚਣ ਵਾਲੇ ਹੀ ਆ। ਗੁਰਦੁਆਰਾ ਸਾਹਿਬ ਵੱਲ ਚੱਲ ਪਏ ਆਪਾਂ। ਹੁਣ ਆਪਾਂ ਇੱਥੇ ਵੀ ਰੁਕ ਜਾਂਗੇ, ਇੱਥੇ ਮੱਥਾ ਟੇਕ ਕੇ ਫਿਰ ਆਪਾਂ ਅੱਗੇ ਵਧਾਂਗੇ ਅੰਮ੍ਰਿਤਸਰ ਸਾਹਿਬ ਵੱਲ। ਤੇ ਆਹ ਦੇਖੋ ਕਿੰਨਾ ਹੀ ਸੋਹਣਾ ਵਿਊ ਆ ਤੇ ਹਰਿਆਲੀ ਬਹੁਤ ਜ਼ਿਆਦਾ ਹੈ ਇੱਥੇ। ਤੇ ਆਪਾਂ ਹੁਣ ਜਾ ਕੇ ਗੁਰਦੁਆਰਾ ਸਾਹਿਬ ਜਾ ਕੇ ਤੁਹਾਨੂੰ ਵੀ ਦਰਸ਼ਨ ਕਰਾਉਣੇ ਆ ਤੇ ਆਪਾਂ ਵੀ ਕਰਦੇ। ਐਂਟਰ ਹੋ ਗਏ ਆਪਾਂ। ਲਓ ਜੀ, ਆਪਾਂ ਹੋ ਗਏ ਐਂਟਰ ਹਰੀਕੇ ਪਤਨ। ਬਾਬਾ ਜੀ ਸਭ ਤੇ ਮਿਹਰ ਕਰਨ, ਸਭ ਤੇ ਕਿਰਪਾ ਬਣਾਉਣ, ਹਨਾ, ਸਾਰੇ ਆਉਣ। ਆਪਾਂ ਵੀ ਆਏ ਆ, ਸੈਕਿੰਡ ਟਾਈਮ ਆਏ ਆ, ਮਤਲਬ ਸੈਕਿੰਡ ਟਾਈਮ ਆਏ ਆ, ਮੇਰੇ ਵਿਆਹ ਤੋਂ ਬਾਅਦ ਦੂਜੀ ਵਾਰੀ ਆ ਗਏ ਇੱਥੇ ਅੰਮ੍ਰਿਤਸਰ ਸਾਹਿਬ ਵੀ ਤੇ ਹਰੀਕੇ ਪਤਨ ਵੀ। ਲਓ ਜੀ, ਤੁਹਾਨੂੰ ਵਿਆਹ ਵੀ ਦਿਖਾ ਦਈਏ ਆਪਾਂ ਨੂੰ ਤਾਂ ਡੋਲੀ ਵਾਲੀ ਕਾਰ ਦੇ ਵੀ ਦਰਸ਼ਨ ਹੋ ਗਏ। ਮੈਂ ਤੁਹਾਨੂੰ ਕਹਿ ਕੇ ਹਟੀ ਹਾਂ ਕਿ ਅਸੀਂ ਵਿਆਹ ਤੋਂ ਬਾਅਦ ਸੈਕਿੰਡ ਟਾਈਮ ਆਏ ਆ। ਤੇ ਲਓ ਜੀ, ਕਿਸੇ ਦਾ, ਲਓ ਜੀ ਦੇਖੋ ਗੱਡੀ ਖੜੀ ਆ ਨਾ ਵਿਆਹ ਵਾਲੀ, ਜ਼ੂਮ ਕਰਕੇ ਦਿਖਾਉਣੀ ਆ। ਪਤਾ ਨਹੀਂ ਤਾਂ ਮੁੰਡਾ ਕੁੜੀ ਦੋਨੇ ਆਏ ਆ ਤੇ ਪਤਾ ਨਹੀਂ ਇਕੱਲਾ ਮੁੰਡਾ ਆਇਆ। ਉੱਤਰ ਕੇ ਦਿਖਾਉਣੀ ਆ ਮੈਂ ਤੁਹਾਨੂੰ ਗੱਡੀ 'ਚ। ਨਹੀਂ ਨਹੀਂ, ਧੁੱਪ ਹੀ ਧੁੱਪ ਹੋਈ ਪਈ। ਸਤਨਾਮ ਸ਼੍ਰੀ ਵਾਹਿਗੁਰੂ ਜੀ ਮਹਾਰਾਜ। ਲਓ ਜੀ, ਦਰਸ਼ਨ ਕਰੋ। ਵਾਹਿਗੁਰੂ ਤੁਹਾਡੀ ਵੀ ਹਰ ਵਿਸ਼ ਪੂਰੀ ਕਰਨ, ਹਨਾ, ਖੁਸ਼ ਰੱਖਣ ਤੁਹਾਨੂੰ ਜਿਹੜੇ ਦਰਸ਼ਨ ਕਰਦੇ ਆ ਉਹਨਾਂ ਨੂੰ, ਤੇ ਬਾਕੀ ਜਿਨ੍ਹਾਂ ਨੇ ਨਹੀਂ ਕੀਤੇ ਉਹਨਾਂ ਨੂੰ ਵੀ, ਹਰ ਇੱਕ ਨੂੰ ਵਾਹਿਗੁਰੂ ਜੀ ਖੁਸ਼ੀ ਦੇਣ, ਹਨਾ। ਸਾਰੇ ਆਪਣੇ ਆਪਣੇ ਘਰਾਂ ਵਿੱਚ ਹੱਸਦੇ ਬਸਦੇ ਰਹਿਣ, ਖੁਸ਼ ਰਹਿਣ।
ਲਓ ਜੀ, ਆਪਾਂ ਹਰੀਕੇ ਪਤਨ ਗੁਰਦੁਆਰਾ ਸਾਹਿਬ ਦੇ ਅੰਦਰ ਗਏ ਤੇ ਵਿਆਹ ਵਾਲੀ ਜੋੜੀ ਆਈ ਜਾਂਦੀ ਸੀ। ਇਹ ਮੈਨੂੰ ਲੱਗਦਾ ਮੱਥਾ ਟੇਕ ਕੇ ਜਾਂਦੇ ਹੋਣੇ ਆ। ਤੇ ਮੈਂ ਥੋੜ੍ਹਾ ਜਿਹਾ ਇਹਨਾਂ ਨੂੰ ਲੈ ਲਿਆ ਸੀ ਵੀਡੀਓ ਦੇ ਵਿੱਚ, ਵੀ ਜ਼ਿਆਦਾ ਆਪਾਂ ਨਹੀਂ ਲਿਆ, ਵੀ ਕੀ ਆ ਕਈ ਵਾਰੀ ਅਗਲੇ ਨੇ ਨਹੀਂ ਆਉਣਾ ਹੁੰਦਾ। ਬਾਕੀ ਆਪਾਂ ਇਹਨਾਂ ਨੂੰ ਵਧਾਈਆਂ ਦੇਤੀਆਂ ਸੀਗੀਆਂ ਹੈ ਨਾ, ਅਤੇ ਵੀ ਤੁਹਾਨੂੰ ਵਿਆਹ ਵਧਾਈਆਂ ਹੋਣ ਤੁਹਾਡੇ ਵਿਆਹ ਦੀਆਂ। ਮੇਰੇ ਹਸਬੈਂਡ ਨੇ ਵੀ ਦੇ ਤੀਆਂ ਸੀ, ਮੈਂ ਵੀ ਇਹਨਾਂ ਨੂੰ ਵਧਾਈਆਂ ਦਿੱਤੀਆਂ ਸੀ। ਵੀ ਖੁਸ਼ੀ ਦੀ ਚੀਜ਼ ਆਪਾਂ ਨੂੰ ਹਰ ਇੱਕ ਨਾਲ ਖੁਸ਼ੀ ਸ਼ੇਅਰ ਕਰਨੀ ਚਾਹੀਦੀ ਹੈ। ਕੋਈ ਖੁਸ਼ੀ ਦੇ ਵਿੱਚ ਖੁਸ਼ੀ ਹੋਣਾ, ਕਿਸੇ ਦੀ ਖੁਸ਼ੀ ਦੇ ਵਿੱਚ ਆਪਾਂ ਨੂੰ ਖੁਸ਼ ਹੋਣਾ ਚਾਹੀਦਾ। ਉਸ ਤੋਂ ਬਾਅਦ ਆਪਾਂ ਮੱਥਾ ਟੇਕਣ ਆਏ। ਇੱਥੇ ਮਿਸ਼ਰੀ ਦਾ ਪ੍ਰਸ਼ਾਦ ਮਿਲਦਾ ਜੀ ਅਤੇ ਮਿਸ਼ਰੀ ਦਾ ਪ੍ਰਸ਼ਾਦ ਹੀ ਚੜ੍ਹਦਾ। ਅਤੇ ਆਪਾਂ ਵੀ ਮੱਥਾ ਟੇਕਿਆ, ਤੁਸੀਂ ਵੀ ਟੇਕੋ ਜੀ, ਦਰਸ਼ਨ ਕਰੋ, ਮਹਾਰਾਜ ਜੀ ਸੁੱਖ ਸ਼ਾਂਤੀ ਰੱਖਣ, ਹੈ ਨਾ। ਅਤੇ ਉਸ ਟਾਈਮ ਪਾਣੀ ਆ ਜਿਹੜਾ, ਕੋਈ ਪਾਣੀ ਵਗੈਰਾ ਦਾ ਵਹਾਅ ਜਿਹੜਾ ਉਹ ਨਹੀਂ ਸੀਗਾ, ਕੋਈ ਮੀਂਹ ਨਹੀਂ ਸੀਗੇ ਇੰਨੇ। ਜਦੋਂ ਅਸੀਂ ਆਏ ਹਾਂ ਉਦੋਂ ਮੀਂਹ ਸ਼ੁਰੂ ਹੋ ਗਏ ਸੀਗੇ ਅਤੇ ਬਟ ਜਦੋਂ ਅਸੀਂ ਗਏ ਹਾਂ, ਅਸੀਂ 3-4 ਦਿਨ ਰੁਕ ਕੇ ਆਏ ਹਾਂ, ਉਦੋਂ ਉੱਥੇ ਮੀਂਹ ਨਹੀਂ ਸੀਗੇ ਅਤੇ ਉਦੋਂ ਵਧੀਆ ਮੌਸਮ ਸੀਗਾ। ਜਿਸ ਦਿਨ ਅਸੀਂ ਆਏ ਹਾਂ ਉਸ ਦਿਨ ਮੀਂਹ ਆ ਗਿਆ ਸੀਗਾ। ਮੀਂਹ ਮਤਲਬ ਪਿਛਲੇ ਰਾਤ ਹੀ ਸ਼ੁਰੂ ਹੋ ਗਿਆ ਸੀ ਅਤੇ ਸੁਬਾਹ ਫਿਰ ਸਾਰਾ ਦਿਨ ਹੀ ਮੀਂਹ ਪਈ ਗਿਆ। ਅਤੇ ਇਸ ਤੋਂ ਬਾਅਦ ਆਪਾਂ ਇੱਥੇ ਗੁਰਦੁਆਰਾ ਸਾਹਿਬ ਅੱਗੇ ਆਏ ਅਤੇ ਆਪਾਂ ਸਾਰੇ ਦਰਸ਼ਨ ਕੀਤੇ, ਹੈ ਨਾ। ਇੱਥੇ ਆਪਾਂ ਵੀ ਦਰਸ਼ਨ ਕੀਤੇ, ਤੁਹਾਨੂੰ ਵੀ ਕਰਾਏ। ਉਸ ਦਿਨ ਸਫਾਈ ਹੋਈ ਜਾਂਦੀ ਸੀਗੀ, ਬਹੁਤ ਡੀਪ ਕਲੀਨਿੰਗ ਗੁਰਦੁਆਰਾ ਸਾਹਿਬ ਦੀ। ਅਤੇ ਜਦੋਂ ਅਸੀਂ ਪਹਿਲਾਂ ਆਏ ਸੀਗੇ ਉਦੋਂ ਵੀ ਇੱਥੇ ਕੋਈ ਪ੍ਰੋਗਰਾਮ ਸੀਗਾ, ਉਦੋਂ ਵੀ ਇੱਥੇ ਬਹੁਤ ਮਤਲਬ ਜ਼ੋਰਾਂ ਨਾਲ ਡੀਪ ਕਲੀਨਿੰਗ ਹੋਈ ਜਾਂਦੀ ਸੀਗੀ ਜਦੋਂ ਪਿਛਲੀ ਵਾਰ ਆਏ ਹਾਂ ਅਸੀਂ। ਅਤੇ ਫਿਰ ਆਪਾਂ ਇੱਥੇ ਸਾਰੇ ਕਿਤੇ ਮਤਲਬ ਤੁਹਾਨੂੰ ਵੀ ਦਰਸ਼ਨ ਕਰਵਾਏ, ਆਪਾਂ ਵੀ ਸਾਰੇ ਕਿਤੇ ਦੇਖਿਆ। ਆ ਜਾਓ ਜੀ, ਫਿਰ ਤੁਸੀਂ ਵੀ ਦੇਖ ਲਓ। ਇੱਥੇ ਦੇਖੋ ਚਿੜੀਆਂ ਨੇ ਅਤੇ ਇਹਨਾਂ ਦੇ ਆਲ੍ਹਣੇ ਰੱਖੇ ਹੋਏ ਆ, ਇੱਥੇ ਹੀ ਦਾਣੇ ਖਾਂਦੀਆਂ ਨੇ, ਹੈ ਨਾ। ਰੰਗ ਬਿਰੰਗੀਆਂ ਚਿੜੀਆਂ ਨੇ, ਕੁਦਰਤੀ ਚੀਜ਼ਾਂ ਚੀਂ ਚੀਂ ਕਰਦੀਆਂ, ਇੰਨੀਆਂ ਸੋਹਣੀਆਂ ਆਵਾਜ਼ਾਂ ਆਉਂਦੀਆਂ ਇਹਨਾਂ ਦੀਆਂ। ਆਪਾਂ ਇਹਨਾਂ ਨੂੰ ਵੇਖਿਆ ਅਤੇ ਇਸ ਤੋਂ ਬਾਅਦ ਆਪਾਂ ਅੱਗੇ ਹੁੰਦੇ ਹੋਏ ਅੱਗੇ ਗਏ ਜੀ। ਅਤੇ ਅੱਗੇ ਆਪਾਂ ਕੁਛ ਮੂਰਤੀਆਂ ਲੱਗੀਆਂ ਹੋਈਆਂ ਨੇ, ਅਤੇ ਜਿਵੇਂ ਉਹਨਾਂ ਦੀ ਕਬੀਰ ਜੀ ਦੀ ਮੂਰਤੀ ਹੈਗੀ ਅਤੇ ਉਹ ਲੱਗੀ ਹੋਈ ਹੈਗੀ, ਅਤੇ ਹੋਰ ਨੇ ਕੁਛ ਕੁ ਮੂਰਤੀਆਂ ਬਣੀਆਂ ਹੋਈਆਂ, ਆਪਾਂ ਉਹ ਵੀ ਦੇਖੀਆਂ, ਤੁਸੀਂ ਵੀ ਦੇਖੋ। ਅਤੇ ਆਪਾਂ ਅੱਗੇ ਗਏ, ਥੋੜ੍ਹਾ ਥੋੜ੍ਹਾ ਆਪਾਂ ਸਾਰਾ ਕੁਛ ਕਵਰ ਕਰ ਲਿਆ ਸੀਗਾ ਜੀ। ਅਤੇ ਫਿਰ ਆਪਾਂ ਇੱਥੇ ਗਏ, ਇੱਥੇ ਦੇਖੋ, ਇੱਥੇ ਆ ਕਬੀਰ ਜੀ ਦੀ ਮੂਰਤੀ ਅਤੇ ਉੱਥੇ ਮਤਲਬ ਕਾਂ ਵੀ ਬਣੇ ਆ, ਉਹਨਾਂ ਦੀ ਵੀ ਮਤਲਬ ਮੂਰਤੀ ਘੜੀ ਵੀ ਆ।
ਇਹ ਦੇਖੋ, ਇਹ ਚੱਕੀ ਪੀਸੀ ਜਾਂਦੀਆਂ ਨਾ ਅਤੇ ਘੜਾ ਲਈ ਬੈਠੀਆਂ, ਉਹ ਕੱਪੜੇ ਵਾਸ਼ ਕਰੀ ਜਾਂਦੀ ਆ ਬੀਬੀਆਂ ਇਹ, ਅਤੇ ਬਲਦਾਂ ਦੀ ਜੋੜੀ ਆ। ਅਤੇ ਉੱਧਰ ਉਹ ਦੇਖੋ ਪਿੱਛੇ ਦੀ ਸਾਈਡ ਦਿਖੀ ਜਾਂਦੇ ਨਾ, ਮਤਲਬ ਜਿਹੜੇ ਲੱਕੜ ਦੇ ਨਾਲ ਆ, ਉਹ ਕਬੀਰ ਜੀ ਆ। ਅਤੇ ਉਹ ਮਤਲਬ ਕਬੀਰ ਜੀ ਉੱਥੇ ਹੀ ਦੋ ਕਾਂ ਬੈਠੇ ਆ, ਉਹਨਾਂ ਸਾਰਾ ਕਾਵਾਂ ਨੇ ਮਾਸ ਨਹੀਂ ਨੋਚ ਲਿਆ ਸੀ ਕਬੀਰ ਜੀ ਦਾ, ਅਤੇ ਕਹਿੰਦੇ ਹੁੰਦੇ ਇਹ ਦੋ ਨੈਣ ਮਤ ਛੂਹੋ। ਅਤੇ ਲਓ ਜੀ, ਆਪਾਂ ਇੱਥੇ ਸਾਰਾ ਕੁਛ ਦੇਖ ਲਿਆ, ਸਾਰੀਆਂ ਤਸਵੀਰਾਂ ਦੇਖੀਆਂ ਅਤੇ ਤੁਹਾਨੂੰ ਵੀ ਦਿਖਾਈਆਂ ਹੈ ਨਾ। ਅਤੇ ਉਸ ਤੋਂ ਬਾਅਦ ਫਿਰ ਆਪਾਂ ਇੱਥੋਂ ਚੱਲ ਪਏ ਸੀਗੇ, ਕਿਉਂਕਿ ਸ਼ਾਮ ਜਿਹੀ ਹੋ ਗਈ ਸੀਗੀ ਅਤੇ ਆਥਣ ਜਿਹਾ ਹੋ ਗਿਆ ਸੀ, ਸੂਰਜ ਢਲਣ ਵਾਲਾ ਹੀ ਸੀਗਾ। ਅਤੇ ਆਪਾਂ ਨੂੰ ਐਂ ਸੀਗਾ ਵੀ ਆਪਾਂ ਜਲਦੀ ਚੱਲ ਜਾਈਏ। ਅਤੇ ਆਪਾਂ ਲੰਗਰ ਕਿਸੇ ਵੀ ਗੁਰਦੁਆਰਾ ਸਾਹਿਬ 'ਚ ਨਹੀਂ ਛਕਿਆ, ਨਾ ਹੀ ਮੁੱਦਕੀ ਛਕਿਆ ਨਾ ਆਪਾਂ। ਇੱਥੇ ਤਾਂ ਵੈਸੇ ਘੱਟ ਹੀ ਛਕਾਉਂਦੇ ਆ ਮੈਨੂੰ ਲੱਗਦਾ ਲੰਗਰ, ਕਿਉਂਕਿ ਆਪਾਂ ਨੂੰ ਸੀਗਾ ਵੀ ਇੱਕ ਪ੍ਰਕਾਸ਼ ਪੁਰਬ ਆ, ਪ੍ਰਕਾਸ਼ ਪੁਰਬ ਕਰਕੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਸੀ, ਜਿਹਦੇ ਕਰਕੇ ਬਹੁਤ ਜ਼ਿਆਦਾ ਲੇਟ ਹੋ ਜਾਂਦੇ ਹਾਂ ਆਪਾਂ ਵੀ, ਮੀਨਸ ਭੀੜ ਬਹੁਤ ਜ਼ਿਆਦਾ ਹੋ ਜੂਗੀ। ਅਤੇ ਆਪਾਂ ਕਿਉਂਕਿ ਟਰੈਫਿਕ ਵੀ ਬਹੁਤ ਸੀਗਾ, ਬਹੁਤ ਸੰਗਤਾਂ ਗਈਆਂ ਸੀਗੀਆਂ ਅਤੇ ਉੱਥੇ ਪਾਰਕਿੰਗ ਦਾ ਵੀ ਔਖਾ ਸੀਗਾ। ਫਿਰ ਸਾਨੂੰ ਸੀ ਵੀ ਆਪਾਂ ਜਲਦੀ ਨਾਲ ਹੀ ਚੱਲ ਜਾਈਏ, ਲੇਟ ਨਾ ਹੋਈਏ। ਅਤੇ ਫਿਰ ਅਸੀਂ ਇੱਥੋਂ ਜਲਦੀ ਨਾਲ ਹੀ ਚੱਲ ਗਏ ਸੀਗੇ, ਫਿਰ ਆਪਾਂ ਇੱਥੋਂ ਜਾ ਵੜੇ ਸੀ। ਅਤੇ ਰੋਟੀ ਫਿਰ ਆਪਾਂ ਜਦੋਂ ਅੰਮ੍ਰਿਤਸਰ ਦੇ ਨੇੜੇ ਪਹੁੰਚ ਕੇ, ਕਿਉਂਕਿ ਚੱਲੇ ਸੀਗੇ ਆਪਾਂ ਦੁਪਹਿਰ ਦੇ ਅਤੇ ਭੁੱਖ ਲੱਗੀ ਹੋਈ ਸੀ, ਸ਼ਾਮ ਜਿਹੀ ਹੋ ਗਈ ਸੀ, ਫਿਰ ਆਪਾਂ ਉੱਥੇ ਨੇੜੇ ਪਹੁੰਚ ਕੇ ਰੋਟੀ ਖਾ ਲਈ ਸੀਗੀ ਕਿਤੇ ਰੁਕ ਕੇ। ਅਤੇ ਫਿਰ ਆਪਾਂ ਇੱਥੋਂ ਚੱਲ ਪਏ ਸੀਗੇ ਜੀ। ਅਤੇ ਕਿਉਂਕਿ ਵੀ ਟਾਈਮ ਨਾਲ ਹੀ ਪਹੁੰਚ ਜਾਈਏ ਤਾਂ ਵਧੀਆ ਰਹਿੰਦਾ, ਮੁੜ ਕੇ ਪਿਛਲੀ ਵਾਰ ਅਸੀਂ ਲੇਟ ਹੋ ਗਏ ਸੀਗੇ। ਅਤੇ ਫਿਰ ਇੱਥੇ ਆਪਣੇ ਜਲ ਗੁਫਾ ਬਣੀ ਹੋਈ ਆ, ਆਪਾਂ ਇੱਥੋਂ ਜਲ ਛਕਿਆ ਸੀ ਜੀ। ਅਤੇ ਇੱਥੇ ਹਰ ਕੋਈ ਜਿਹੜੇ ਵੀ ਮੱਥਾ ਟੇਕ ਕੇ ਜਾਂਦੇ ਉਹ ਜਲ ਛਕ ਕੇ ਜਾਂਦੇ ਆ। ਅਤੇ ਆਪਾਂ ਇੱਥੇ ਜਲ ਛਕ ਲਿਆ ਸੀਗਾ ਜੀ, ਜਲ ਗੁਫਾ ਇਹ। ਫਿਰ ਆਪਾਂ ਜਲ ਛਕ ਕੇ ਅਤੇ ਬਸ ਆਪਾਂ ਆਪਣੇ ਜੋੜੇ ਜੁੱਤੇ ਪਾ ਕੇ ਜੀ ਇੱਥੋਂ ਚੱਲ ਗਏ ਸੀਗੇ। ਅਤੇ ਫਿਰ ਆਪਾਂ ਦੇਖੋ ਜੀ, ਈਸ਼ਰ ਧਾਮ ਨਾਨਕਸਰ ਹਰੀਕੇ ਮੇਨ ਗੁਰਦੁਆਰਾ ਸਾਹਿਬ ਦਾ ਨਾਮ ਆ, ਈਸ਼ਰ ਧਾਮ ਆ ਇਹ। ਅਤੇ ਫਿਰ ਆਪਾਂ ਇੱਥੋਂ ਚੱਲ ਪਏ ਸੀਗੇ ਜੀ, ਜਾ ਵੜੇ ਸੀ। ਅਤੇ ਇੱਥੇ ਸਾਨੂੰ ਇੱਕ ਛੋਟੀ ਜਿਹੀ ਕੁੜੀ ਮਿਲੀ ਅਤੇ ਇਹ ਦੇਖੋ, ਇਹ ਨਾ ਮਤਲਬ ਰੀਲ ਬਣਾਉਂਦੀ ਸੀ ਆਪਣੀ, ਮਿਊਜ਼ਿਕ ਲਾ ਕੇ ਆਏ। ਅਤੇ ਫਿਰ ਮੈਂ ਇਹਨੂੰ ਵੀਡੀਓ 'ਚ ਲੈ ਲਿਆ ਅਤੇ ਜਦੋਂ ਇਹ ਦੇਖਿਆ, ਮੈਂ ਕਿਹਾ ਕੀ ਕਰਦੀ ਆ, ਰੀਲ ਬਣਾਉਂਦੀ ਆ। ਫਿਰ ਇਹਨੂੰ ਸੰਗ ਲੱਗੀ, ਫਿਰ ਇਹ ਹੱਸਣ ਲੱਗੀ। ਥੋੜ੍ਹਾ ਜਿਹਾ ਬਾਜ਼ਾਰ ਦੇਖਿਆ ਅਤੇ ਬਰਤਨ ਸੀਗੇ ਇਕੱਲੇ, ਭਾਂਡੇ ਹੀ ਹੁੰਦੇ ਆ ਇੱਥੇ ਬਾਜ਼ਾਰ ਦੇ ਵਿੱਚ। ਅਤੇ ਇਹ ਦੇਖ ਕੇ ਬਸ ਆਪਾਂ ਲਿਆ ਕੁਛ ਨਹੀਂ ਸੀਗਾ। ਇਹ ਹਰੀਕੇ ਹੈੱਡ ਵਾਲਾ ਜੀ, ਇਹ ਜਿਹੜਾ ਪਾਣੀ ਆ, ਉਦੋਂ ਪਾਣੀ ਦਾ ਵਹਾਅ ਇੰਨਾ ਸੀਗਾ, ਹੁਣ ਤਾਂ ਬਹੁਤ ਜ਼ਿਆਦਾ ਹੋ ਗਿਆ। ਅਤੇ ਉਦੋਂ ਇਹ ਪਾਣੀ ਦਾ ਵਹਾਅ ਜਿਹੜਾ ਇੰਨਾ ਸੀਗਾ, ਬਹੁਤ ਦਿਨ ਹੋ ਗਏ, ਬਟ ਆਪਾਂ ਵੀਡੀਓ ਨਹੀਂ ਪਾਈ ਸੀ ਕਿਉਂਕਿ ਮਨ ਨਹੀਂ ਸੀ, ਪੰਜਾਬ ਦੇ ਹਾਲਾਤ ਬਹੁਤ ਮਾੜੇ ਸੀ ਪਹਿਲਾਂ। ਅਤੇ ਚਲੋ ਹੁਣ ਥੋੜ੍ਹਾ ਥੋੜ੍ਹਾ ਪਾਣੀ ਉਤਰਨ ਲੱਗ ਗਿਆ ਕਿਤੇ ਕਿਤੇ।
ਜੀ ਆਪਾਂ ਮੱਥਾ ਟੇਕ ਲਿਆ ਹਰੀਕੇ ਪਤਨ ਤੋਂ ਤੇ ਹੁਣ ਆਪਾਂ ਚੱਲਦੇ ਹਾਂ ਹਰਿਮੰਦਰ ਸਾਹਿਬ ਨੂੰ, ਸ਼੍ਰੀ ਅੰਮ੍ਰਿਤਸਰ ਸਾਹਿਬ।
ਅਤੇ ਫਿਰ
ਤੇ ਹੁਣ ਆਪਾਂ ਇੱਥੋਂ ਨਿਕਲਣ ਚੱਲੇ ਹਾਂ, ਨਿਕਲਣ ਲੱਗੇ ਹਾਂ ਤੇ ਆਪਾਂ ਮੱਥਾ ਟੇਕ ਲਿਆ ਤੇ ਚਲੋ ਜੀ ਹੁਣ ਆਪਾਂ ਜਾਂਦੇ ਹਾਂ, ਠੀਕ ਹੈ ਜੀ। ਆ ਜਾਓ ਜੀ, ਫਿਰ ਮਿਲਦੇ ਹਾਂ ਜੀ ਫਿਰ ਆਪਾਂ ਅੱਗੇ ਜਾ ਕੇ। ਗਰਮੀ ਬਹੁਤ ਜ਼ਿਆਦਾ ਹੋਈ ਪਈ ਆ।
ਲਓ ਜੀ, ਆਪਾਂ ਹਰੀਕੇ ਤੋਂ ਆਪਾਂ ਚੱਲ ਪਏ ਸੀ ਸ਼੍ਰੀ ਹਰਿਮੰਦਰ ਸਾਹਿਬ ਵੱਲ ਨੂੰ ਤੇ ਸ਼ਾਮ ਦਾ ਵੇਲਾ ਸੀਗਾ ਤੇ ਸ਼ਾਮ ਜੀ ਹੋ ਚੁੱਕੀ ਸੀ ਤੇ ਦਰਖਤ ਹੀ ਦਰਖਤ ਹੈ ਇੱਧਰ ਦੀਆਂ ਸੜਕਾਂ ਤੇ ਪੰਜਾਬ ਦੀਆਂ। ਤੇ ਦੇਖੋ ਜੀ ਕਿੰਨੀ ਹਰਿਆਲੀ, ਕਿੰਨੀ ਗਰੀਨਰੀ ਆ। ਤੇ ਇਸ ਤੋਂ ਬਾਅਦ ਆਪਾਂ ਜੀ ਜਿਹੜੇ ਅਗਲੇ ਬਲੌਗ ਬਣਾਏ ਸੀ 3 ਦਿਨ ਰਹਿ ਕੇ, ਉਹ ਆਪਾਂ ਨੈਕਸਟ ਵੀਡੀਓ 'ਚ, ਨੈਕਸਟ ਬਲੌਗ 'ਚ ਆਉਣਗੇ। ਤੇ ਤੁਸੀਂ ਮੇਰੇ ਬਲੌਗ ਨਾਲ ਬਣੇ ਰਹੋ ਜੀ। ਤੁਹਾਨੂੰ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਵਾਵਾਂਗੇ, ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਸਾਹਿਬ ਦੇ ਵੀ ਦਰਸ਼ਨ ਕਰਵਾਵਾਂਗੇ। ਤੇ ਪਲੀਜ਼ ਜੇ ਮੇਰੇ ਚੈਨਲ ਤੇ ਫਸਟ ਟਾਈਮ ਆਏ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ। ਜਿਵੇਂ ਤੁਸੀਂ ਹਰ ਇੱਕ ਨੂੰ ਸਪੋਰਟ ਕਰੀ ਆ, ਪਲੀਜ਼ ਮੈਨੂੰ ਵੀ ਸਪੋਰਟ ਕਰਿਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੁਹਾਡੇ ਸਬਸਕ੍ਰਾਈਬ ਕਰਨ ਨਾਲ ਕੁਛ ਨਹੀਂ ਹੋਣਾ ਜੀ ਤੇ ਮੈਨੂੰ ਹੌਸਲਾ ਮਿਲ ਜਾਣਾ, ਤੁਹਾਨੂੰ ਕੁਛ ਨਹੀਂ ਹੋਣਾ। ਇੱਕ ਸਬਸਕ੍ਰਾਈਬ ਕਰਨ ਨਾਲ ਮੈਨੂੰ ਬਹੁਤ ਜ਼ਿਆਦਾ ਹੌਸਲਾ ਹੋ ਜਾਣਾ। ਮਿਲਦੇ ਹਾਂ ਆਪਾਂ ਨਵੇਂ ਬਲੌਗ ਨਾਲ, ਤਦ ਤੱਕ ਲਈ ਬਾਏ ਬਾਏ ਜੀ।